ਘਰ ਵਿੱਚ ਪਸਰੇ ਮਾਤਮ ਵਾਲੇ ਮਾਹੌਲ ਦੀਆਂ ਇਹ ਤਸਵੀਰਾਂ ਬਸੀ ਪਠਾਣਾ ਦੇ ਪਿੰਡ ਮਹਿਮਦਪੁਰ ਦੀਆਂ ਨੇ, ਜਿੱਥੇ ਦੋ ਭੈਣਾਂ ਦੇ ਇਕਲੌਤੇ ਭਰਾ ਨੇ ਟ੍ਰੇਨ ਥੱਲੇ ਆ ਕੇ ਖੁਦਕੁਸ਼ੀ ਕਰ ਲਈ ਅਤੇ ਇਸ ਮੰਦਭਾਗੀ ਘਟਨਾ ਤੋਂ ਬਾਅਦ ਇਹ ਪੂਰਾ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ। ਦੱਸਿਆ ਜਾ ਰਿਹਾ ਹੈ ਕਿ 23 ਸਾਲਾ ਨੌਜਵਾਨ ਇਕਬਾਲਪ੍ਰੀਤ ਸਿੰਘ ਬੜੇ ਹੀ ਸ਼ਾਂਤ ਸੁਭਾਅ ਵਾਲਾ ਮੁੰਡਾ ਸੀ, ਜੋ ਕਿ ਆਪਣੀਆਂ ਦੋ ਭੈਣਾਂ ਦਾ ਕੱਲਾ-ਕੱਲਾ ਭਰਾ ਸੀ ਅਤੇ ਉਸ ਦੇ ਪਿਤਾ ਵਿਦੇਸ਼ ਦੇ ਵਿੱਚ ਰਹਿੰਦੇ ਸਨ। ਪਤਾ ਨਹੀਂ ਇਸ ਨੌਜਵਾਨ ਦੇ ਦਿਮਾਗ ਦੇ ਵਿੱਚ ਕੀ ਆਇਆ ਕਿ ਉਸਨੇ ਪੈਸੇਂਜਰ ਟ੍ਰੇਨ ਦੇ ਥੱਲੇ ਆ ਕੇ ਖੁਦਕੁਸ਼ੀ ਕਰ ਲਈ। ਇਸ ਮੰਦਭਾਗੀ ਘਟਨਾ ਦੀਆਂ ਤਸਵੀਰਾਂ ਇੰਨੀਆਂ ਕੁ ਜ਼ਿਆਦਾ ਦਰਦਨਾਕ ਨੇ ਕਿ ਇਹ ਤੁਹਾਡੇ ਰੌਂਗਟੇ ਖੜੇ ਕਰ ਸਕਦੀਆਂ ਨੇ। ਇਸ ਦੇ ਲਈ ਇਹ ਸਾਨੂੰ ਤਸਵੀਰਾਂ ਬਲਰ ਕਰਨੀਆਂ ਪੈ ਰਹੀਆਂ ਨੇ। ਇਸ ਘਟਨਾ ਦੀ ਸੂਚਨਾ ਜਦੋਂ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ।
ਕੱਲ੍ਹ ਮਿਤੀ 4/2/19 ਦਾ ਮਾਮਲਾ ਜੀ, ਕਰੀਬ 7:30 ਵਜੇ ਦਾ।
ਜੀ। ਜੀ।
ਸਾਨੂੰ ਇੱਕ ਇਤਲਾਹ ਆਈ ਸੀ ਸਟੇਸ਼ਨ ਮਾਸਟਰ ਬਸੀ ਪਠਾਣਾ ਵੱਲੋਂ ਜੀ ਤੇ ਇੱਕ ਡੈੱਡ ਬੋਡੀ ਕਿਲੋਮੀਟਰ ਨੰਬਰ 7/11-12 ਦੇ ਵਿਚਕਾਰ ਨੇੜੇ ITI ground ਦੇ ਵਿੱਚ ਪਈ ਹੈ, ਜਿਸ ਦੇ ਸੰਬੰਧ ਅਸੀਂ ਮੌਕੇ ਤੇ ਪੁੱਜ ਕੇ ਤੇ ਉਹਦੀ ਸ਼ਨਾਖਤ ਜਿਹੜੀ ਹੈ ਇਕਬਾਲਪ੍ਰੀਤ ਸਿੰਘ ਸਨ of Jaswinder Singh, ਪਿੰਡ ਮਹਿਮਦਪੁਰ, PS Bassi Pathana, ਜ਼ਿਲ੍ਹਾ fatehgarh sahib ਵਜੋਂ ਹੋਈ ਹੈ।
ਜੀ। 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 ਜੀ।
ਇਸ ਦੀ ਡੈੱਡ ਬੋਡੀ ਨੂੰ ਅਸੀਂ ਉੱਥੋਂ ਉਠਵਾ ਕੇ ਸਿਵਲ ਹਸਪਤਾਲ ਬੱਸੀ ਪਠਾਣਾ ਡੈੱਡ ਹਾਊਸ ਦੇ ਵਿੱਚ ਰਖਵਾਇਆ ਸੀ, ਜਿਸ ਦੀ ਬਾਕੀ ਰਹਿੰਦੀ ਕਾਰਵਾਈ ਕਰਕੇ ਉਹਨਾਂ ਦੇ ਵਾਰਸਾਂ ਦੇ ਬਿਆਨਾਂ ਦੇ ਮੁਤਾਬਕ ਕਾਰਵਾਈ ਕਰਕੇ ਤੇ ਜਿਹੜੀ ਲਾਸ਼ ਹੈ ਬਾਅਦ ਪੋਸਟਮਾਰਟਮ ਵਾਰਸਾਂ ਦੇ ਹਵਾਲੇ ਕੀਤੀ ਜਾਵੇ।
ਜੀ। ਕਾਰਵਾਈ ਕਰਕੇ ਲਾਸ਼ ਵਾਰਸਾਂ ਦੇ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ। ਜੀ।
ਕੋਈ ਕਿਸੇ ਤਰ੍ਹਾਂ ਦਾ ਨੋਟ ਨਹੀਂ ਮਿਲਿਆ ਹੈ ਸਾਨੂੰ। ਉਹ ਫਾਦਰ ਉਹਦਾ ਦੁਬਈ ਰਹਿੰਦਾ ਜੀ, ਇਸ ਕਰਕੇ ਉਹਦੀ ਡੈੱਡ ਬੋਡੀ ਦਾ ਕੱਲ੍ਹ ਪੋਸਟਮਾਰਟਮ ਕਰਾਇਆ ਹੋਇਆ, ਉਹ ਰਾਤ ਨੂੰ ਸ਼ਾਇਦ ਅੱਜ ਆ ਸਕਦੇ ਨੇ।
ਜੀ। ਜੀ। ਜੀ।
ਬਹਰਹਾਲ ਪੁਲਿਸ ਨੌਜਵਾਨ ਦੀ ਪੋਸਟਮਾਰਟਮ ਰਿਪੋਰਟ ਆਉਣ ਦਾ ਇੰਤਜ਼ਾਰ ਕਰ ਰਹੀ ਹੈ ਤਾਂ ਜੋ ਘਟਨਾ ਦੇ ਕਾਰਨਾਂ ਦਾ ਪਤਾ ਚੱਲ ਸਕੇ। fatehgarh sahib ਤੋਂ ਦੀਪਕ ਸੂਦ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।